ਦਰਸ਼ਕੋ, ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ IPN ਦੇ ਨਾਲ। ਅੱਜ ਆਪਾਂ ਪਹੁੰਚੇ ਹਾਂ ਪਿੰਡ ਛਾਜਲੀ, ਡਿਸਟ੍ਰਿਕਟ ਸੰਗਰੂਰ ਦਾ ਬਹੁਤ ਵੱਡਾ ਪਿੰਡ ਹੈ ਛਾਜਲੀ, ਨਾਮੀ ਪਿੰਡਾਂ ਦੇ ਵਿੱਚੋਂ ਪਿੰਡ ਆਉਂਦਾ ਹੈਗਾ। ਇੱਥੇ ਇੱਕ ਜਿਹੜਾ ਮੇਲਾ ਹੈਗਾ, ਅ, ਜੇ ਆਪਾਂ ਗੱਲ ਕਰੀਏ ਗੁੱਗਾ ਮਾੜੀ ਤੇ ਇੱਕ ਮੇਲਾ ਭਰਦਾ ਹੈ, ਬਹੁਤ ਵੱਡਾ ਮੇਲਾ ਹੁੰਦਾ ਉਹ, ਜਿਹੜਾ ਲਗਾਤਾਰ ਤਿੰਨ ਦਿਨ ਮੇਲਾ ਉਹ ਭਰਦਾ ਹੈ। ਉੱਥੇ ਦਾ ਤੁਹਾਨੂੰ ਪੂਰਾ ਜਿਹੜੀ ਗੱਲਬਾਤ ਹੈ। ਸੋ ਦਰਸ਼ਕੋ, ਮੇਲੇ ਦੀਆਂ ਤਿਆਰੀਆਂ ਸੰਪੂਰਨ ਤਰੀਕੇ ਨਾਲ ਚੱਲ ਰਹੀਆਂ ਨੇ। ਤੁਸੀਂ ਦੇਖੋ ਵੀ ਇੱਧਰ ਇਸ ਟਾਈਮ ਥੋੜ੍ਹਾ ਜਿਹਾ ਪਾਣੀ ਦਾ ਵਹਾਅ ਵੀ ਥੋੜ੍ਹਾ ਜ਼ਿਆਦਾ ਗਾ ਨਜ਼ਰ ਆ ਰਿਹਾ ਤੁਹਾਨੂੰ ਪਹਿਲਾਂ ਨੂੰ, ਕਿਉਂਕਿ ਬਾਰਿਸ਼ਾਂ ਦੇ ਕਾਰਨ ਜਿਹੜਾ ਪਾਣੀ ਇਸ ਵਾਰ ਵਧਿਆ ਹੋਇਆ। ਅ, ਦਰਸ਼ਕੋ ਜੀ, ਤੁਹਾਨੂੰ ਹੋਰ ਦੱਸਦੀ ਆ, ਦੇਖੋ ਵੀ ਜਿਹੜੀਆਂ ਤਿਆਰੀਆਂ ਨੇ, ਜਿਹੜੇ ਮਤਲਬ ਦੁਕਾਨਦਾਰ ਨੇ ਉਹ ਦੁਕਾਨਾਂ ਆਪਣੀ ਜਗ੍ਹਾ ਜਿਹੜੀ ਉਹ ਰੋਕਣ ਵਾਸਤੇ ਆ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਤਕਰੀਬਨ ਦੁਕਾਨਾਂ ਲੱਗ ਚੁੱਕੀਆਂ ਨੇ। ਆਹ ਦੇਖੋ, ਤੁਸੀਂ ਦੇਖ ਰਹੇ ਹੋ ਤਸਵੀਰਾਂ, ਟੈਂਟ ਦਾ ਸਮਾਨ ਜਿਹੜਾ ਆਪਣਾ ਨਾਲ ਲੈ ਕੇ ਆਏ ਨੇ, ਪ੍ਰੋਪਰ ਤਰੀਕੇ ਦੀਆਂ ਤਿਆਰੀਆਂ ਜਿਹੜੀਆਂ ਹੋ ਰਹੀਆਂ ਨੇ। ਪਰ ਇਸ ਵਾਰ ਪਾਣੀ ਜ- ਜ਼ਿਆਦਾ ਹੋਣ ਕਰਕੇ ਥੋੜ੍ਹੀ ਜਿਹੀ ਇਹ ਵੀ ਸਮੱਸਿਆ ਜ਼ਰੂਰ ਆਊਗੀ, ਉਹ ਵੀ ਤੁਹਾਨੂੰ ਉੱਥੇ ਦੇ ਹਾਲਾਤ ਵੀ ਦਿਖਾਵਾਂਗੇ। ਆ ਜਾਓ, ਜੁੜੇ ਰਹੋ ਨਾਲ ਨਾਲ। ਸੋ ਆਪਣੇ ਦੁਕਾਨਦਾਰ ਵੀਰ ਵੀ ਮੌਜੂਦ ਨੇ ਜਿਹੜੇ ਇਸ ਵਾਰ ਇੱਥੇ ਆ ਜਗ੍ਹਾ ਦੇ ਉੱਪਰ, ਅ, ਮੈਂ ਇੱਕ ਕੈਮਰਾਮੈਨ ਨੂੰ ਕਹੂੰਗਾ ਆਹ ਸਾਈਡ ਦਿਖਾ ਦਿਓ ਮਾੜਾ ਜਿਹਾ ਅੱਗੇ ਦੇ ਕੇ ਹਾਲਾਤ, ਆਹ ਆ ਵੀ ਦਿਖਾਓ ਖਾਸ ਕਰਕੇ ਥੱਲੇ ਵਾਲੀ, ਜਿੱਥੇ ਇਸ ਵਾਰ ਪਾਣੀ ਜਿਹੜਾ ਕਾਫੀ ਜ਼ਿਆਦਾ ਭਰਿਆ ਹੋਇਆ ਹੈ। ਬਾਰਿਸ਼ ਦੇ ਕਾਰਨ ਪਾਣੀ ਦੀ ਸਮੱਸਿਆ ਕਾਫੀ ਆ ਰਹੀ ਹੈ ਦੁਕਾਨਦਾਰਾਂ ਨੂੰ। ਸੋ ਇਹ ਮੌਕੇ ਦੇ ਹਾਲਾਤ ਨੇ, ਮੇਰੇ ਨਾਲ ਦੁਕਾਨਦਾਰ ਵੀਰ ਵੀ ਖੜੇ ਨੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਤੁਸੀਂ ਛਾਜਲੀ ਮੇਲਾ ਮਤਲਬ ਕਿੰਨੇ ਟਾਈਮ ਤੋਂ ਲਾ ਰਹੇ ਹੋ?
ਹੋ ਗਈ ਪੰਜ ਸੱਤ ਸਾਲ ਜੀ।
ਪੰਜ ਸੱਤ ਸਾਲ ਹੋ ਗਏ। ਇਹੋ ਜਿਹੇ ਹਾਲਾਤ ਕਦੇ ਦੇਖੇ ਤੁਸੀਂ ਪਹਿਲਾਂ ਕਦੇ?
ਨਹੀਂ ਨਹੀਂ ਜੀ।
ਇਸ ਵਾਰ ਮਤਲਬ ਇਸ ਵਾਰ ਆ ਕੇ ਪਾਣੀ ਹੈ ਜਿਹੜਾ ਇਹ ਕਿੰਨੀ ਜਗ੍ਹਾ ਤੱਕ ਅੱਗੇ ਤੱਕ ਪਾਣੀ ਆ ਗਿਆ?
ਬਹੁਤ ਦੂਰ ਤੱਕ ਪਾਣੀ ਫਿਰ ਰਿਹਾ ਜੀ।
ਕੀ ਲੱਗਦਾ ਇਸ ਤਰ੍ਹਾਂ ਮਤਲਬ ਗਾਹਕੀ ਦੀ ਫਰਕ ਪਊਗਾ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਫਰਕ ਪਊਗਾ ਜੀ।
ਫਰਕ ਪੈ ਸਕਦਾ ਹੈ? ਠੀਕ ਹੈ।
ਸੰਗਤ ਦਾ ਫਰਕ ਪੈ ਸਕਦਾ ਹੈ,
ਸੰਗਤ ਦਾ ਫਰਕ ਪੈ ਜੀ।
ਹਾਂਜੀ,
ਗ੍ਰਾਹਕੀ ਦਾ ਵੀ, ਸੰਗਤ ਦਾ ਵੀ ਫਰਕ ਪੈ ਸਕਦਾ। ਹੁਣ ਇੰਨੇ ਅਸੀਂ ਇੰਨੇ ਮੈਨੂੰ ਘੱਟੋ ਘੱਟ ਪੰਜ ਛੇ ਸਾਲ ਹੋ ਗਏ, ਇੰਨਾ ਪਾਣੀ ਅਸੀਂ ਕਦੇ ਨਹੀਂ ਦੇਖਿਆ।
ਉਹ ਵੀ ਦਿਖਾਓ। ਹੂੰ ਇੰਨਾ ਪਾਣੀ ਕਦੇ ਦੇਖਿਆ ਨਹੀਂ।
ਹੁਣ ਇਹ ਝੂਲੇ ਉੱਥੇ ਲੱਗਦੇ ਨੇ ਹਰ ਵਾਰੀ, ਹੁਣ ਆ ਪਾਣੀ ਸਮੱਸਿਆ ਕਰਕੇ ਹੁਣ ਝੂਲੇ ਕਿੱਥੇ ਲਾਵਾਂਗੇ?
ਹਾਂ, ਝੂਲੇ ਕਿੱਥੇ ਲਾਉਂਗੇ?
ਤੇ ਆ ਸਾਨੂੰ ਹੁਣ ਦਿੱਕਤ ਆ ਰਹੀ, ਹੁਣ ਕਹਿੰਦੇ ਮਿੱਟੀ ਪਾਵਾਂਗੇ ਤੇ ਗਾਰਾ ਬਣੂਗਾ ਮਿੱਟੀ ਦਾ, ਦਿੱਕਤ ਸਾਨੂੰ ਆ ਰਹੀ ਹੈ।
ਹਾਂ, ਨਹੀਂ ਜੇਕਰ ਲੱਗਦਾ ਵੀ ਚੱਲ ਜੇ ਮਿੱਟੀ ਪਾ ਕੇ ਕਮੇਟੀ ਵੱਲੋਂ ਪ੍ਰਬੰਧ ਕੀਤਾ ਵੀ ਗਿਆ, ਮੰਨ ਲੈਨੇ ਆਪਾਂ ਗੱਲ ਹਨਾ ਵੀ ਕਮੇਟੀ ਪ੍ਰਬੰਧ ਕੋਸ਼ਿਸ਼ ਕਰਦੀ ਹੈ ਆਪਦੇ ਕਰਨ ਦੀ, ਕਰ ਵੀ ਰਹੀ ਹੈ।
ਹਾਂ ਹਾਂ ਹਾਂ, ਬਿਲਕੁਲ ਜੀ, ਬਿਲਕੁਲ ਕਰੀ ਹੈ, ਕਰ ਰਹੀ ਹੈ, ਕਰ ਰਹੀ ਹੈ।
ਦੇਖੋ, ਕਿਉਂਕਿ ਮਿੱਟੀ ਵੀ ਆਪਾਂ ਨੂੰ ਨਜ਼ਰ ਆ ਰਹੀ ਆ, ਵੀ ਦਿਖਾ ਦਿਓ ਪਹਿਲਾਂ ਨਾਲ ਨਾਲ ਵੀ ਪ੍ਰਬੰਧ ਵੀ ਕਰਨ ਦੀ ਕੋਸ਼ਿਸ਼ ਕਰ ਰਹੀ ਹੈ।
ਹਾਂਜੀ, ਆ ਮਿੱਟੀ ਪੈ ਰਹੀ ਹੈ,
ਜੇ ਆਪਾਂ ਗੱਲ ਕਰੀਏ, ਚਲੋ ਉਹਨਾਂ ਨੇ ਮਿੱਟੀ ਪਾ ਕੇ ਪ੍ਰਬੰਧ ਕੀਤਾ, ਜੇ ਅੱਗੇ ਵੀ ਕਰੂਗੀ, ਪਰ ਜੇ ਆਪਾਂ ਅਗਲੀ ਗੱਲ ਕਰੀਏ, ਜੇ ਬਾਰਿਸ਼ ਫੇਰ ਅੱਗੇ ਹੋਰ ਆ ਗਈ ਫੇਰ ਕੀ ਹੋਊਗਾ, ਫੇਰ ਹਾਲਾਤ ਕਿਸ ਤਰ੍ਹਾਂ ਦੇ ਹੋਣਗੇ?
ਕਰੂਗੀ ਫਿਰ ਤਾਂ ਫਿਰ ਤਾਂ ਘਾਟਾ ਹੀ ਹੈ ਜੀ, ਜਿਹੜੇ ਸਾਡੇ ਪੱਲਿਓਂ ਦੇ ਪੈਸੇ ਲੱਗਣਗੇ, ਹੋਰ ਕੀ ਹੈ।
ਹੈਂ? ਨਹੀਂ, ਜੇ ਆਪਾਂ ਅਸਲ ਗੱਲ ਕਰੀਏ, ਆਪਾਂ ਇੱਕ ਗੱਲ ਤੇ ਮੈਂ ਹੋਰ ਆਵਾਂ, ਜਿਵੇਂ ਕਿ ਪਹਿਲਾਂ ਪੈਸੇ ਦੀ ਲੁੱਟ ਹੁੰਦੀ ਸੀ ਪੁਰਾਣੀ ਜ਼ਿਆਦੇ, ਇਸ ਵਾਰ ਉਹ ਤਾਂ ਨਹੀਂ ਹੋਈ?
ਹਾਂਜੀ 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 ਹਾਂਜੀ। ਨਾ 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 ਨਾ, ਉਸ ਨਾ ਨਾ
ਇਸ ਵਾਰ ਉਹ ਤਾਂ ਨਹੀਂ ਨਜ਼ਰ ਆਇਆ ਵੀ ਦੁਕਾਨਦਾਰ ਨਾਲ ਵੀਰੇ ਲੁੱਟ ਹੋਈ ਕੋਈ?
ਨਹੀਂ ਜੀ,
ਨਾ ਜੀ, ਨਹੀਂ
ਹੈਂ? ਮਤਲਬ ਜੇ ਆਪਾਂ ਪਹਿਲਾਂ ਦੀ ਗੱਲ ਕਰੀਏ, ਪਹਿਲਾਂ ਪੁਰਾਣੀ ਗੱਲ ਕਰੀਏ ਵੀ ਫਿਰ ਵੀ ਜਿਵੇਂ ਝੂਲੇ ਵਾਲੇ ਤੋਂ ਕਾਫੀ ਚਾਲੀ ਚਾਲੀ ਹਜ਼ਾਰ, ਪੰਜਾਹ ਪੰਜਾਹ ਹਜ਼ਾਰ ਲੈ ਜਾਂਦਾ ਸੀ, ਉਹ ਚੀਜ਼ ਤਾਂ ਨਹੀਂ ਹੋਈ
ਨਾ ਨਾ ਨਾ, ਉਹ ਨਹੀਂ,
ਨਹੀਂ ਨਹੀਂ।
ਇਸ ਵਾਰ। ਫਰਕ ਹੈਗਾ,
ਫਰਕ
ਹਾਂਜੀ ਹਾਂਜੀ।
ਰਾਹਤ ਮਿਲੀ ਹੈ ਦੁਕਾਨਦਾਰ ਨੂੰ, ਲੋਕਾਂ ਨੂੰ ਵੀ ਰਾਹਤ ਦਊਂਗੇ ਇਸ ਚੀਜ਼ ਦੀ?
ਹੈਗਾ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਵਧੀਆ।
ਹਾਂਜੀ,
ਮਤਲਬ ਹੁਣ ਉਹਨਾਂ ਨੇ ਰੇਟ ਵੀ ਘੱਟ ਕਰ ਰੱਖਿਆ।
ਪਰ ਤੁਸੀਂ ਦੁਕਾਨ ਉਹਨਾਂ ਨੂੰ ਵੀਰਾਂ ਨੂੰ ਜਿਹੜੇ ਦਰਸ਼ਕ ਦੇਖ ਰਹੇ ਨੇ ਉਹਨਾਂ ਨੂੰ ਕੀ ਕਹੋਗੇ ਵੀ ਜਿਹੜੇ ਇਹ ਹਾਲਾਤ ਬਣੇ ਹੋਏ ਨੇ, ਕਿਤੇ ਨਾ ਕਿਤੇ ਤੁਸੀਂ ਵੀ ਆਪਣੇ ਬੱਚੇ ਪਾਲਦੇ ਹੋ, ਕੀ ਉਹਨਾਂ ਨੂੰ ਕਹੋਗੇ?
ਉਹਨਾਂ ਨੂੰ ਤਾਂ ਬਸ ਆਹੀ ਬੇਨਤੀ ਹੈ ਜੀ ਕਿ ਬਸ ਮੀਂਹ ਨਾ ਪਵੇ, ਬਸ ਮੇਲਾ ਚੰਗਾ ਲੱਗ ਜੇ ਸਾਰੇ ਦੇ, ਮਤਲਬ ਜਿਹੜੇ ਆਸ ਕਰਕੇ ਆਏ ਨੇ ਦੁਕਾਨਦਾਰ ਵੀਰ, ਜਿਹੜੇ ਝੂਲੇ ਵਾਲੇ, ਬਸ ਉਹਨਾਂ ਦਾ ਮਿੱਠਾ ਬੜੀਆ ਬਾਬਾ ਸੁਣ ਲਵੇ, ਸਾਡੀ ਤਾਂ ਆਹੀ ਫਰਿਆਦ ਨੇ।
ਹਾਂ, ਠੀਕ ਹੈ ਜੀ।
ਨਹੀਂ ਤਾਂ ਸਾਨੂੰ ਲੋਕਾਂ ਨੂੰ ਪਤਾ ਹੀ ਹੈ ਕਿ ਪਾਣੀ ਭਰ ਗਿਆ।
ਵੀ ਕਿੰਨੇ ਦਿਨ ਤੋਂ ਆ ਕੇ ਲਗਾਤਾਰ ਬੈਠੇ ਹੋ ਇੱਥੇ?
ਅਸੀਂ ਮੈਨੂੰ ਹੋ ਗਏ ਚਾਰ ਪੰਜ ਦਿਨ ਹੋ ਗਏ ਜੀ।
ਚਾਰ ਪੰਜ ਦਿਨ ਹੋ ਗਏ ਤੋਂ ਪਹਿਲਾਂ ਆਇਆਂ ਨੂੰ।
ਹਾਂਜੀ ਹਾਂਜੀ, ਇਹ ਤਾਂ ਪਾਣੀ ਬਹੁਤ ਜ਼ਿਆਦਾ ਸੀ, ਇਹ ਤੋਂ ਘਟ ਗਿਆ।
ਹੂੰ ਠੀਕ ਹੈ ਜੀ।
ਘਟ ਗਿਆ। ਹਾਂਜੀ ਹਾਂਜੀ
ਹਾਂਜੀ ਵੀਰ ਜੀ, ਕੀ ਤੁਸੀਂ ਕੀ ਕਹੋਗੇ?
ਬਸ ਜੀ ਇਹੀ ਕਹਿੰਦੇ ਜੀ, ਬਸ ਵਧੀਆ ਮੇਲਾ ਭਰ ਜੇ ਜੀ ਬਸ।
ਅੱਛਾ,
ਵਧੀਆ ਸਾਰਾ ਦਾ ਖਰਚਾ ਪਾਣੀ ਚੱਲ ਜੂਗਾ
ਹਾਂਜੀ
ਠੀਕ
ਸਾਰੇ ਦਾ।
ਸਾਰੇ ਬਸ ਜਿਹੜੇ ਆਏ ਨੇ ਦੁਕਾਨਦਾਰ ਵੀਰਾ, ਸਾਰਿਆਂ ਨੂੰ ਵਧੀਆ ਕੰਮ ਚੱਲੇ।
ਹਾਂ, ਠੀਕ ਹੈ ਜੀ,
ਇਹ ਮੀਂਹ ਪੈ ਗਿਆ ਨਹੀਂ ਤਾਂ ਫਿਰ ਘਾਟਾ ਹੀ ਹੈ।
ਇੰਨਾ ਕੁ ਪ੍ਰ- ਕਮੇਟੀ ਪ੍ਰਬੰਧ ਕਰਦੇ, ਇੰਨਾ ਕੁ ਮਿੱਟੀ ਮੁੱਟੀ ਪਾ ਕੇ ਸਾਰਾ ਸੈਟਿੰਗ ਕਰਦੇ ਜੀ ਮਾੜਾ ਜਿਹਾ।
ਕਮੇਟੀ ਵਾਲੇ ਤਾਂ ਵਿਚਾਰੇ ਕਰ ਰਹੇ ਨੇ ਸੇਵਾ ਪਾਣੀ, ਹੁਣ ਮੱਟੀ ਵੀ ਸੁੱਟਣਗੇ, ਸਾਰਾ ਕੁਝ ਕਰ ਰਹੇ ਨੇ। ਬਾਕੀ ਡਿਪੈਂਡ ਹੈ ਪਬਲਿਕ ਤੇ।
ਠੀਕ ਹੈ। ਹੂੰ
ਪਬਲਿਕ ਜੇ ਆਵੇਗੀ, ਮੈਂ ਮੀਂਹ ਨਹੀਂ ਬਰਸਿਆ, ਪਬਲਿਕ ਆਵੇਗੀ ਤੇ ਵਧੀਆ ਕੰਮ ਚੱਲੇਗਾ ਜੀ। ਮੀਂਹ ਪਿਆ ਗਿਆ, ਬਰਸਾਤ ਹੋ ਗਈ, ਫਿਰ ਕਿੱਥੇ ਪਬਲਿਕ ਆਵੇਗੀ?
ਹੂੰ ਬਿਲਕੁਲ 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 ਬਿਲਕੁਲ।
ਫਿਰ ਤਾਂ ਸਾਰਿਆਂ ਨੇ ਘਾਟਾ ਹੀ ਹੈ ਜੀ।
ਸੋ ਜਿਹੜੇ ਦਰਸ਼ਕ ਦੇਖ ਰਹੇ ਨੇ, ਅਸੀਂ ਉਹਨਾਂ ਨੂੰ ਵੀ ਕਹਾਂਗੇ, ਕਿਉਂਕਿ ਜਿਹੜੇ ਦੁਕਾਨਦਾਰ ਵੀਰ ਆਉਂਦੇ ਨੇ ਨਾ ਹਰ ਵਾਰ, ਇਸ ਵਾਰ ਵੀ ਉਹ ਆਏ ਨੇ, ਪਰ ਇਹ ਕਿਤੇ ਨਾ ਕਿਤੇ ਸੰਗਤ ਦਾ ਵੀ ਜ਼ਰੂਰ ਅਸਰ ਹੁੰਦਾ। ਕਿਤੇ ਨਾ ਕਿਤੇ ਆਪਾਂ ਗੱਲ ਕਰੀਏ ਵੀ ਮੀਂਹ ਕਰਕੇ, ਬਾਰਿਸ਼ ਕਰਕੇ ਹੋ ਜਾਂਦਾ, ਪਰ ਤੁਸੀਂ ਕੋਸ਼ਿਸ਼ ਕਰਿਓ ਵੀ ਮੇਲੇ ਤੇ ਆ ਪਹੁੰਚੋ ਵੀ ਤੇ ਦੁਕਾਨਦਾਰ ਵੀਰਾਂ ਨਾਲ ਵੀ ਰਾਬਤਾ ਰੱਖੋ, ਤੇ ਜਿੰਨਾ ਹੋ ਸਕਦਾ ਜੋ ਸਮਾਨ ਤੁਹਾਨੂੰ ਚਾਹੀਦਾ ਉਹ ਵੀ ਲੈ ਕੇ ਜਾਓ, ਕਿਉਂਕਿ ਇਹਨਾਂ ਨੇ ਵੀ ਆਪਣੇ ਬੱਚੇ ਪਾਲਣੇ ਨੇ। ਤੇ ਕਿਉਂ ਵੀਰ ਜੀ, ਠੀਕ ਹੈ ਨਾ ਗੱਲ?
ਹਾਂਜੀ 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 ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਕੀ ਕਹੋਗੇ ਤੁਸੀਂ?
ਬਸ ਇਹੀ ਕਹਿੰਦੇ ਆ, ਸੰਗਤ ਵੱਧ ਚੜ ਕੇ ਆਵੇ ਤੇ ਵੇਖੇ ਮੇਲਾ ਤੇ ਕੰਮ ਕੁਮ ਸਾਰਿਆਂ ਦਾ ਵਧੀਆ ਚੱਲੇ। ਤੇ ਬਾਕੀ ਆ ਕਮੇਟੀ ਵਾਲਿਆਂ ਨੇ ਕਰਦੇ ਪਏ ਕੋਸ਼ਿਸ਼, ਬਹੁਤ ਕਰਦੇ ਪਏ ਕਮੇਟੀ ਵਾਲੇ ਬਈ ਮਿੱਟੀ ਮੁੱਟੀ ਪਾਣਗੇ ਤੇ ਸਾਰਾ ਕੁਝ ਪ੍ਰੋਗਰਾਮ ਬਹੁਤ ਵਧੀਆ ਕਰ ਦੇਣਗੇ।
ਠੀਕ ਹੈ, ਹਾਂ, ਠੀਕ ਹੈ,
ਕਮੇਟੀ ਵਾਲੇ ਬੜਾ ਜ਼ੋਰ ਲਾ ਰਹੇ ਨੇ, ਬਸ ਇਹੀ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਸੋ ਦਰਸ਼ਕੋ ਦੇਖੋ, ਆਪਾਂ ਪੂਰੀ ਜਿਹੜੀ ਗੱਲਬਾਤ ਆਪਾਂ ਕਰਨ ਦੀ ਦੁਕਾਨਦਾਰਾਂ ਵੀਰਾਂ ਨਾਲ ਕੋਸ਼ਿਸ਼ ਕੀਤੀ ਹੈ, ਉਹਨਾਂ ਨੇ ਪੂਰੀ ਆਪਣੀ ਸਮੱਸਿਆਵਾਂ ਵੀ ਦੱਸੀਆਂ। ਉਹ ਕਿਤੇ ਨਾ ਕਿਤੇ ਕਮੇਟੀ ਦੀ ਸ਼ਲਾਘਾ ਕਰਦੇ ਹੋਏ ਵੀ ਨਜ਼ਰ ਆਏ ਵੀ ਇਸ ਵਾਰ ਜਿਹੜਾ ਕਮੇਟੀ ਦੇ ਪ੍ਰਬੰਧ ਪੁਖਤਾ ਪ੍ਰਬੰਧ ਜਿਹੜੇ ਕੀਤੇ ਹੋਏ ਨੇ, ਪਰ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਨੇ, ਕਿਉਂਕਿ ਜਿਹੜੀ ਪਾਣੀ ਦੀ ਸਮੱਸਿਆ ਦੇਖੋ ਇੱਥੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਕਿਉਂਕਿ ਜੇ ਬਾਰਿਸ਼ ਜ਼ਿਆਦਾ ਹੋ ਜਾਂਦੀ ਹੈ ਤਾਂ ਜ਼ਰੂਰ ਕਿਤੇ ਨਾ ਕਿਤੇ ਇੱਕ ਸਮੱਸਿਆ ਜਿਹੜੀ ਬਣ ਸਕਦੀ ਹੈ। ਜੁੜੇ ਰਹੋ ਆਈਪੀਐਨ ਦੇ ਨਾਲ। ਅੱਜ ਤੋਂ ਜਿਹੜੇ ਦੁਕਾਨਦਾਰ ਵੀਰ ਨੇ ਆਪਣੀ ਦੁਕਾਨਾਂ ਲਾਉਣੀਆਂ ਉਹਨਾਂ ਨੇ ਸ਼ੁਰੂ ਕਰ ਦਿੱਤੀਆਂ, ਤੁਸੀਂ ਆਹ ਦੇਖ ਲਓ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਨਾਲ ਨਾਲ। ਤੇ ਇੱਧਰ ਆਪਾਂ ਦੁਕਾਨਦਾਰ ਵੀਰਾਂ ਨਾਲ ਗੱਲਬਾਤ ਵੀ ਕਰਾਂਗੇ ਇਸ ਵਾਰ। ਹਾਂਜੀ ਬਾਈ ਜੀ, ਕਿਵੇਂ ਠੀਕ ਠਾਕ ਹੋ?
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਇਸ ਵਾਰ ਕਿਵੇਂ ਲੱਗ ਰਿਹਾ ਹੈਗਾ, ਜਿਵੇਂ ਕਿ ਬਾਰਿਸ਼ ਇਸ ਵਾਰ ਜ਼ਿਆਦਾ ਹੋਣ ਦੀ ਅਸਾਰ ਹੈ?
ਮੇਲਾ ਨਹੀਂ, ਬਾਰਿਸ਼ ਦਾ ਤਾਂ ਹੈਗਾ ਜੀ, ਮੇਲੇ ਦਾ ਕਿਹੜਾ ਮਾਹੌਲ ਆ ਉਹ ਵਧੀਆ ਹੈ।
ਵਧੀਆ ਹੈਗਾ।
ਦੇਖੋ ਜਿਹੜਾ ਪੈਸੇ ਲੈ ਰਹੇ ਨੇ ਇਹ ਵੀ ਜਾਇਜ਼ ਲੈ ਰਹੇ ਨੇ ਸਾਤੋਂ, ਇਹਨਾਂ ਤੋਂ ਥੋੜ੍ਹੇ ਜਿਹੇ ਮਤਲਬ ਕਿਹੜੇ ਬਾਹਰਲੇ ਹਲਵਾਈ ਨੇ ਇਹ ਥੋੜ੍ਹੇ ਜਿਹੇ ਕਹਿ ਰਹੇ ਨੇ ਵੀ ਸਾਤੋਂ ਜ਼ਿਆਦਾ ਲੈ ਰਹੇ ਨੇ।
ਹੂੰ ਅੱਛਾ,
ਜਿਹੜਾ ਮਤਲਬ ਕਿ ਜਿਹੜਾ ਬਨਿਆਰੀ ਵਾਲੇ ਆ ਇਹ ਜਾਇਜ਼ ਨੇ, ਜੇ ਮਤਲਬ ਕਿ ਉਹਦੇ ਠੇਕੇਦਾਰ ਆ ਜੇ ਇਹ ਸਾਡਾ ਗਲ ਵੱਢੂਗਾ।
ਹੂੰ ਹੂੰ ਠੀਕ ਹੈ,
ਹੁਣ ਅਸੀਂ ਕਈ ਦਿਨ ਹੋ ਗਏ ਸਾਨੂੰ ਲੱਗਿਆ ਨੂੰ, ਮਤਲਬ ਕਿ ਅਸੀਂ ਆਪ ਮਿਹਨਤ ਕਰ ਰਹੇ ਹਾਂ ਉਰੇ, ਠੀਕ ਹੈ ਜੀ।
ਹੂੰ ਠੀਕ ਹੈ,
ਹਾਂ, ਅਸੀਂ ਬਾਜ਼ਾਰ ਬਣਾ ਕੇ ਦੇ ਰਹੇ ਹਾਂਗੇ, ਸਾਰਾ ਕੁਛ ਕਰਕੇ ਦੇ ਰਹੇ ਹਾਂਗੇ, ਠੀਕ ਹੈ।
ਹੂੰ ਠੀਕ ਹੈ, ਵੀ ਮਤਲਬ ਠੀਕ ਹੈ ਇਸ ਵਾਰ ਕੰਮ ਠੀਕ ਹੈ।
ਹਾਂ ਠੀਕ ਹੈ ਜੀ, ਤੇਰਾਂ ਸੌ ਰੁਪਇਆ ਜਾਇਜ਼ ਹੈਗਾ।
ਗਾਹਕੀ ਕੀ ਕਿਵੇਂ ਲੱਗਦੀ ਹੈ ਵੀ ਕੀ ਕਿਵੇਂ ਉਮੀਦ ਹੈਗੀ ਹੈ ਕੋਈ ਇਸ ਵਾਰ
ਨਹੀਂ ਗਾਹਕੀ ਗਾਹਕੀ ਦਾ ਤੁਹਾਨੂੰ ਫਰਕ ਲੱਗ ਰਿਹਾ ਜੀ, ਮਫਾ ਉਹਦਾ ਗਾਹਕੀ ਦਾ ਫਰਕ ਲੱਗ ਰਿਹਾ।
ਹੈ? ਕਿਉਂਕਿ ਜਿਵੇਂ ਮੌਸਮ ਦੀ ਗੱਲ ਕਰੀਏ, ਮੌਸਮ ਕਾਫੀ ਖਰਾਬ ਹੈ ਇਸ ਵਾਰ।
ਮੌ ਮੌਸਮ ਖਰਾਬ ਦੱਸ ਰਹੇ ਨੇ ਜੀ, ਮੀਂਹ ਦੱਸ ਰਹੇ ਨੇ ਕਿ ਵੀ ਐਂ ਵੀ ਜੇ ਮੀਂਹ ਪੈਣ ਲੱਗੇ ਫਿਰ ਨੁਕਸਾਨ ਹੈ।
ਹੂੰ ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਬਾਬਾ ਜੀ, ਕੀ ਕਹੋਗੇ?
ਠੀਕ ਹੈ ਜੀ।
ਠੀਕ ਹੋ?
ਹਾਂ, ਹਮਾਰਾ ਕਿਤੇ ਬੋਲਿਆ ਜਾਣੇ ਹੈਗਾ।
ਹਾਂਜੀ ਬਾਈ, ਕੀ ਕਹੋਗੇ?
ਹਾਂਜੀ ਵੀਰੇ।
ਆਜੋ ਮਾੜਾ ਜਿਹਾ, ਕੀ ਕਹੋਗੇ ਜਿਵੇਂ ਕਿ ਇਸ ਵਾਰ ਗਾਹਕੀ ਦੀ ਗੱਲ ਕਰੀਏ ਇਸ ਤਰ੍ਹਾਂ ਕਿ ਇਸ ਵਾਰ ਕਿਵੇਂ ਲੱਗ ਰਿਹਾ ਹੈਗਾ?
ਬਾਈ ਗਾਹਕ ਹਜੇ ਦੇਖੋ ਜੀ, ਮੌਸਮ ਤੇ ਡਿਪੈਂਡ ਹੈ ਜੀ, ਜੈਸੇ ਮੌਸਮ ਹੈਗਾ ਮੌਸਮ ਤੇ ਹਿਸਾਬ ਨਾਲ ਹੀ ਗਾਹਕ ਚੱਲੂਗਾ ਜੀ।
ਹਾਂ ਹੂੰ ਠੀਕ ਹੈ। ਜੇ ਮੌਸਮ ਇਸ ਤਰ੍ਹਾਂ ਦੀ ਰਿਹਾ ਫਿਰ ਕਿਵੇਂ ਹੋਊ ਸਕਦਾ?
ਬਾਕੀ ਜੀ ਫਿਰ ਦੇਖੋ ਜੀ, ਕੁਦਰਤ ਦੇ ਹੱਥ ਵੱਸ ਆ ਜੀ, ਇਹ ਤਾਂ ਬੱਲੇ ਬੱਲੇ ਵੀ ਹੋ ਜੂ, ਬਾਕੀ ਮਾਲਕ ਆਪੇ ਦੇਣ ਵਾਲਾ ਵਧਾਉਣ ਵਾਲਾ ਜੀ ਹਰੇਕ ਨੂੰ ਜੀ।
ਠੀਕ ਹੈ,
ਹਾਂਜੀ, ਬਾਕੀ ਦੁਕਾਨਾਂ ਲਾਉਂਦੇ ਅਸੀਂ ਹਲਵਾਈ ਦੀਆਂ, ਇਹ ਕਹਿੰਦੇ ਵੀ ਕੋਈ ਚੱਕਰ ਨਹੀਂ ਵੀ ਕਰ ਲਾਂਗੇ, ਜਿਹੋ ਜਿਹਾ ਆਪ ਖਰਚਾ ਕਰੀ ਜਾਂਦਾ ਜੀ, ਉਹ ਹਿਸਾਬ ਨਾਲ ਇਹ ਕਰ ਲੈਣਗੇ।
ਠੀਕ ਹੈ, ਵੀ ਵੱਧ ਘੱਟਾ ਕਰ ਲਾਂਗੇ, ਕੋਈ ਗੱਲਬਾਤ ਆ।
ਹਾਂ, ਕਰ ਲਾਂਗੇ, ਹਾਂ ਜੀ, ਕੋਈ ਚੱਕਰ ਨਹੀਂ ਹਜੇ।
ਠੀਕ ਹੈ, ਕੋਈ ਕਮੇਟੀ ਵੱਲੋਂ ਇਸ ਵਾਰ ਕੋਈ ਕੰਪਲੇਂਟ ਨਹੀਂ ਆ ਰਹੀ ਲੱਗਦਾ?
ਨਹੀਂ ਨਹੀਂ, ਕੰਪਲੀਟ ਹਜੇ ਤੱਕ ਤਾਂ ਕੋਈ ਨਹੀਂ ਵੀਰੇ, ਬਾਕੀ ਮਗਰੋਂ ਪਤਾ ਲੱਗੂਗਾ ਜੀ ਕੀ ਬਣਨਾ।
ਠੀਕ ਹੈ।
ਬਾਕੀ ਉਹ ਕਹਿੰਦੇ ਵੀ ਇਹ ਹਿਸਾਬ ਨਾਲ ਵਧੀਆ ਪੰਚਾਇਤ ਆ ਜੀ, ਬਾਕੀ ਵਧੀਆ ਸਾਰਾ ਸਰਪੰਚ ਵੀ ਸਾਹਿਬ ਸਰ ਵਧੀਆ ਮੁੰਡੇ ਸਾਥ ਦੇਈ ਜਾਂਦੇ ਆ।
ਹੂੰ ਹੂੰ ਠੀਕ ਹੈ,
ਇਹ ਕਹਿੰਦਾ ਵੀ ਉਹ ਹਿਸਾਬ ਨਾਲ ਕਰ ਲਾਂਗੇ, ਕੋਈ ਗੱਲ ਨਹੀਂ, ਕੋਈ ਧੱਕਾ ਨਹੀਂ, ਨਜਾਇਜ਼ ਵੀ ਕੋਈ ਜ਼ਬਰਦਸਤੀ ਕਰਨਗੇ।
ਠੀਕ ਹੈ ਜੀ,
ਉਹਦੇ ਹਿਸਾਬ ਨਾਲ ਕਹਿੰਦਾ ਅਸੀਂ ਜਿਹੋ ਜਿਹਾ ਕੰਮ ਆ ਭਾਈ ਸਾਡਾ, ਉਹ ਹਿਸਾਬ ਨਾਲ ਪੈਸੇ ਲੈਣਾ।
ਠੀਕ ਹੈ। ਸੋ ਹੋਰ ਵੀ ਦੁਕਾਨਦਾਰ ਖੜੇ ਨੇ। ਹਾਂਜੀ ਭਾਈ ਜੀ, ਕਦੋਂ ਆਏ ਹੋ ਇੱਥੇ, ਕਦੋਂ ਪਹੁੰਚੇ ਸੀਗੇ?
ਅੱਜ ਪਹੁੰਚੇ ਜੀ।
ਅੱਛਾ, ਅੱਜ ਹੀ ਆਏ ਹੋ।
ਹਾਂ,
ਠੀਕ ਹੈ, ਕੀ ਲੱਗਦਾ ਕਿ ਇਸ ਵਾਰ ਵੀ
ਆਪਾਂ ਨੂੰ ਵਧੀਆ ਲੱਗਦਾ ਜੀ, ਨਾ ਕਿਰਾਇਆ ਵੱਧਾ, ਠੀਕ ਆ ਕਿਰਾਇਆ ਵੀ।
ਕਿਰਾਇਆ ਠੀਕ ਹੈ, ਵੀ ਨਜਾਇਜ਼ ਤਾਂ ਨਹੀਂ ਹੈਗਾ ਕੋਈ?
ਹਾਂਜੀ ਹਾਂਜੀ, ਕਿਰਾਇਆ ਜੀ ਕੋਈ ਕਿਰਾਇਆ ਨਹੀਂ ਹੈਗਾ ਜੀ ਆਪਾਂ ਨੂੰ।
ਠੀਕ ਹੈ,
ਇਹ ਠੀਕ ਆ, ਨਿਕਲ ਕੋਈ ਚੱਲ ਵੀ ਜਾਣਗੇ।
ਠੀਕ ਹੈ। ਜੇ ਬਾਰਿਸ਼ ਹੋਈ ਤਾਂ ਫਿਰ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ?
ਫੇਰ ਤਾਂ ਬਣੂ ਕੰਮ, ਨਹੀਂ ਕੰਮ ਠੀਕ ਆ, ਮਾਹੌਲ ਠੀਕ ਆ ਮੇਲੇ ਦਾ।
ਠੀਕ ਹੈ। ਹਾਂਜੀ ਬਾਈ ਜੀ, ਕੀ ਕਹੋਗੇ?
ਠੀਕ ਹੈ ਜੀ, ਠੀਕ ਹੈ ਜੀ, ਵਧੀਆ ਮਾਹੌਲ ਹੈ ਜੀ।
ਠੀਕ ਆ ਵੀਰੇ ਕੰਮ।
ਅੱਛਾ,
ਹਾਂ, ਠੀਕ ਹੈ ਜੀ।
ਰੇ- ਰੇਟ ਵੀ ਜਮਾਂ ਜਾਇਜ਼ ਹੈਗਾ।
ਠੀਕ ਹੈ ਕੰਮ, ਰੇਟ ਜਾਇਜ਼ ਹੈ?
ਹਾਂ ਹਾਂ, ਨਹੀਂ ਨਹੀਂ, ਜਾਇਜ਼ ਜਾਇਜ਼ ਹੈਗਾ, ਕੋਈ ਜ਼ਿਆਦਾ ਨਹੀਂ ਹੈਗਾ।
ਠੀਕ ਹੈ।
ਜੇ ਠੇਕੇਦਾਰ ਹੁੰਦਾ ਫਿਰ ਜ਼ਿਆਦਾ ਲੈ ਜਾਂਦਾ ਪੈਸੇ, ਫਿਰ ਜੇ ਜ਼ਿਆਦਾ ਲੱਗੇ।
ਜੇ ਠੇਕੇਦਾਰ ਹੁੰਦਾ ਫਿਰ ਜ਼ਿਆਦਾ ਲੈਂਦਾ, ਨਹੀਂ ਉਹ ਠੀਕ ਹੈ ਫਿਰ।
ਹਾਂ, ਹੁਣ ਠੀਕ ਨੇ।
ਠੀਕ ਹੈ। ਸੋ ਦਰਸ਼ਕੋ, ਆਪਾਂ ਦੁਕਾਨਦਾਰ ਵੀਰਾਂ ਨਾਲ ਗੱਲਬਾਤ ਕੀਤੀ ਸੀ, ਉਹਨਾਂ ਨੇ ਦੱਸਿਆ ਵੀ ਰੇਟ ਵੀ ਠੀਕ ਲਿਆ ਜਾ ਰਿਹਾ ਇਸ ਵਾਰ, ਪਰ ਜੇ ਕਿਤੇ ਨਾ ਕਿਤੇ ਬਾਰਿਸ਼ ਆਉਂਦੀ ਹੈ ਤਾਂ ਕੋਈ ਨਾ ਕੋਈ ਸਮੱਸਿਆ ਜਿਹੜੀ ਹੋ ਸਕਦੀ ਹੈ। ਪਰ ਦੁਕਾਨਾਂ ਦਿਖਾ ਰਹੇ ਹਾਂ, ਚਾਰ ਚੁਫੇਰੇ ਦੁਕਾਨਾਂ ਜਿਹੜੀਆਂ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਨੇ। ਸੋ ਦੁਕਾਨਦਾਰ ਜਿਹੜੇ ਲਗਾਤਾਰ ਇੱਕ ਦੋ ਦਿਨ ਤੋਂ ਜਿਹੜੇ ਪਹੁੰਚ ਰਹੇ ਨੇ, ਦੁਕਾਨਾਂ ਤੁਸੀਂ ਦੇਖ ਰਹੇ ਹੋ, ਲਾਈਵ ਦਿਖਾ ਰਹੇ ਹਾਂ ਤੁਹਾਨੂੰ, ਜਿੱਥੇ ਕਿ ਦੁਕਾਨਾਂ ਜਿਹੜੀਆਂ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਨੇ। ਚਾਰ ਚੁਫੇਰੇ ਦੇਖੋ, ਸਵੇਰੇ ਤੱਕ ਜਿੱਥੇ ਤੱਕ ਤੁਹਾਡੀ ਨਿਗਾਹ ਜਾਊਗੀ ਉੱਥੇ ਤੱਕ ਦੇਖ ਲਓ, ਦੁਕਾਨਾਂ ਜਿਹੜੀਆਂ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਨੇ। ਆਹੀ ਦੁਕਾਨ ਹੈ ਬਾਬਾ ਜੀ ਖਿਲਾਉਣੇ ਨੇ?
ਖਿਲਾਉਣੇ ਦੀ ਹੈ ਜੀ। ਹਾਂਜੀ,
ਜਿਹੜਾ ਰੇਟ ਮਤਲਬ ਕਿਸ ਤਰ੍ਹਾਂ ਦਾ, ਠੀਕ ਲਿਆ ਰੇਟ?
ਬਹੁਤ ਜਾਇਜ਼ ਰੇਟ ਹੈ ਜੀ, ਵਧੀਆ ਜਾਇਜ਼ ਰੇਟ ਹੈ, ਵਧੀਆ ਪ੍ਰਬੰਧ ਨੇ, ਪ੍ਰਬੰਧਕਾਂ ਨੇ ਬਹੁਤ ਵਧੀਆ ਪ੍ਰਬੰਧ ਬਣਾਇਆ ਹੈ।
ਜਾਇਜ਼ ਰੇਟ ਹੈ? ਠੀਕ ਹੈ। ਹੂੰ ਹੂੰ
ਟਰਾਲੀਆਂ ਚੱਲਣ ਲੱਗ ਰਹੀਆਂ, ਮਿੱਟੀ ਪੈਣ ਲੱਗ ਰਹੀ ਹੈ ਹਲੇ। ਬਾਕੀ ਬਾਰਿਸ਼ ਦਾ ਜਿਵੇਂ ਹੈ, ਬਾਰਿਸ਼ ਦੇ ਹਿਸਾਬ ਨਾਲ ਮਿੱਟੀ ਮੁੱਟੀ ਪਾਈਆਂ ਜਾਂਦੇ ਨੇ ਵਿਚਾਰੇ ਨੇ।
ਤੇ ਵਿੱਚ ਕਹਿੰਦੇ ਰੇਟ ਜ਼ਿਆਦੇ ਆ, ਵਿੱਚ ਬੰਦੇ ਕਹਿੰਦੇ।
ਦੇਖੋ, ਕਿਸੇ ਨੂੰ ਕਿਹਾ ਜਿਹਾ ਹਿਸਾਬ ਲੱਗਦਾ ਹੁੰਦਾ, ਕਿਸੇ ਨੂੰ ਕਿਹਾ ਜਿਹਾ, ਪਰ ਜਾਇਜ਼ ਰੇਟ ਹੈ। ਲੰਗਰ ਪਾਣੀ ਵੀ ਚੱਲਦਾ, ਖਰਚਾ ਵੀ ਹੁੰਦਾ ਹੈ। ਜਿਹੜਾ ਪੂਰਾ ਜੇ ਦੇਖੀ ਜਾਈਏ ਵੀ ਉਧਰੇ ਇੱਕ ਪਾਸੇ ਦੇਖੀ ਜਾਈਏ, ਸਾਰੇ ਪਾਸੇ ਦੇਖਣਾ ਪੈਂਦਾ ਹੈ।
ਠੀਕ,
ਹੁਣ ਮਹਿੰਗਾਈ ਦੀ ਮਹਿੰਗਾਈ ਦਾ ਯੁੱਗ ਹੈ, ਹੁਣ ਦਾਲ ਪਾਣੀ ਤੇ ਹੋਰ ਘਿਓ ਕੱਪਿਆਂ ਤੇ ਲੰਗਰਾਂ ਤੇ ਬਹੁਤ ਖਰਚ ਹੋ ਜਾਂਦਾ ਹੈ।
ਜਿਵੇਂ ਕਿ ਭਰਤ ਵੀ ਪਈ ਹੈ।
ਭਰਤ ਵੀ ਪੈਣ ਲੱਗ ਰਹੀ ਹੈ, ਮਿੱਟੀ ਟਰਾਲੀਆਂ ਚੱਲਣੇ ਲੱਗ ਰਹੀਆਂ ਨੇ।
ਠੀਕ ਹੈ ਜੀ,
ਵਧੀਆ ਵਧੀਆ ਪ੍ਰਬੰਧ ਬਣਾਏ ਨੇ, ਵਧੀਆ ਕੰਮ ਹੈ, ਕੋਈ ਜਾਇਜ਼ ਰੇਟ ਨੇ।
ਠੀਕ ਹੈ ਜੀ।
ਹਾਂਜੀ।
क्या दुकान है आपकी?
झूला है हमारे पास, झूला है।
झूला है आपका? ठीक है। रेट कैसा है? रेट ठीक लिया?
अब रेट तय करेंगे जगह होगा।
ਸੋ ਦਰਸ਼ਕੋ, ਤੁਸੀਂ ਪਹਿਲਾਂ ਇੱਕ ਵੀਡੀਓ ਦੇਖੀ, ਇਹਦੇ ਵਿੱਚ ਪਿੱਛੇ ਕਾਫੀ ਜ਼ਿਆਦਾ ਪਾਣੀ ਖੜਾ ਸੀਗਾ। ਸੋ ਕਮੇਟੀ ਵੱਲੋਂ ਜਿਹੜੇ ਪ੍ਰਬੰਧ ਕੀਤੇ ਜਾ ਰਹੇ ਨੇ, ਸੋ ਆਪਾਂ ਉਸ ਵਿਸ਼ੇ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਕਮੇਟੀ ਮੈਂਬਰ ਆਪਣੇ ਨਾਲ ਮੌਜੂਦ ਨੇ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਕਹੋਗੇ, ਜਿਵੇਂ ਕਿ ਆਪਾਂ ਪ੍ਰਬੰਧਾਂ ਦੀ ਗੱਲ ਕਰੀਏ, ਜਿਵੇਂ ਕਾਫੀ ਹਾਲਾਤ ਮਾੜੇ ਸੀਗੇ ਦੁਕਾਨਦਾਰਾਂ ਵਾਸਤੇ, ਖਾਸ ਕਰਕੇ ਕੱਲ੍ਹ ਦੁਕਾਨਦਾਰ ਵੀ ਕਹਿ ਰਹੇ ਸੀਗੇ ਵੀ ਸਾਡੇ ਇੱਥੇ ਬਹੁਤ ਜ਼ਿਆਦਾ ਪਾਣੀ ਖੜਾ ਤੇ ਸਾਨੂੰ ਦੁਕਾਨਾਂ ਲਾਉਣ 'ਚ ਕਾਫੀ ਸਮੱਸਿਆ ਆ ਰਹੀ ਸੀਗੀ।
ਹਾਂਜੀ, ਅਸੀਂ ਇਹ ਆਪਣੇ ਕੋਲੋਂ ਸਾਰਾ ਪ੍ਰਬੰਧ ਕਰਕੇ, ਟਰੈਕਟਰ ਮਿੱਟੀ ਦਾ ਪ੍ਰਬੰਧ ਕਰਕੇ ਸਾਰਾ ਮਿੱਟੀ ਪਾ ਰਹੇ ਹੈਗੇ।
ਹਾਂਜੀ
ਸਾਰੇ ਪਿੱਛੇ ਬਹੁਤ ਜ਼ਿਆਦਾ ਪਾਣੀ ਸੀ, ਜੇਸੀਬੀ ਮੰਗਾ ਕੇ ਉਧਰ ਖੱਡੇ ਖੋਦੇ ਨੇ, ਖੱਡੇ ਖੋਦ ਕੇ ਕੁਛ ਤਾਂ ਪਾਣੀ ਉਹਨਾਂ 'ਚ ਕੱਢਿਆਗਾ, ਕੁਛ ਬਾਕੀ ਪਾਣੀ ਦੇ ਵਿੱਚ ਹੀ ਟਰੈਕਟਰ ਨਾਲ ਦੋ ਤਿੰਨ ਦਿਨ ਹੋ ਗਏ ਚੱਲਦੇ ਨੂੰ, ਮੇਰਾ ਟਰੈਕਟਰ ਵੀ ਚੱਲਦਾ, ਹੋਰ ਕਮੇਟੀ ਮੈਂਬਰਾਂ ਦੇ ਸਾਰੇ ਚੱਲਦੇ ਨੇਗੇ।
ਹਾਂਜੀ ਹਾਂਜੀ ਹਾਂਜੀ।
ਮਿੱਟੀ ਪਾਈ ਜਾਂਦੇ ਹੈਗੇ, ਸਾਰਾ ਪੱਧਰ ਕਰਕੇ ਬਿਲਕੁਲ ਐਨ ਕਲੀਅਰ ਕਰਕੇ ਦੇਵਾਂਗੇ ਸਾਰੇ ਦੁਕਾਨਦਾਰਾਂ ਨੂੰ, ਕੋਈ ਸਮੱਸਿਆ ਨਹੀਂ ਕਿਸੇ ਕਿਸਮ ਦੀ।
ਠੀਕ ਹੈ, ਮਤਲਬ ਦੁਕਾਨਦਾਰਾਂ ਨੂੰ ਕੋਈ ਸਮੱਸਿਆ ਨਹੀਂ ਆਊਗੀ। ਠੀਕ ਹੈ। ਜੇ ਆਪਾਂ ਅਗਲੀ ਗੱਲ ਕਰੀਏ ਹੁਣ ਆਪਾਂ ਵੀ ਜੇ ਲੰਗਰ ਦਾ ਪ੍ਰਬੰਧ ਕੋਈ ਆਪਣੀ ਕਮੇਟੀ ਵੱਲੋਂ ਕੀਤਾ ਜਾਊਗਾ?
ਲੰਗਰ ਦਾ ਕਮੇਟੀ ਵੱਲੋਂ ਹੈਗਾ ਸੀਗਾ, ਪਰ ਕੁਝ ਸੇਵਾਦਾਰ ਪਹਿਲਾਂ ਜਿਹੜੇ ਸੇਵਾ ਕਰਦੇ ਨੇ ਉਹ ਕਹਿੰਦੇ ਵੀ ਅਸੀਂ ਰਾਸ਼ਨ ਪਾਣੀ ਪਿੰਡ ਚੋਂ ਇਕੱਠਾ ਕੀਤਾ ਹੋਇਆ, ਅਸੀਂ ਤਾਂ ਕਮੇਟੀ ਵੱਲੋਂ ਕਰਨਾ ਚਾਹੁੰਦੇ ਸੀ ਵੀ ਕਮੇਟੀ ਵੱਲੋਂ ਕਰ ਦਾਂਗੇ ਜਿਹੜਾ ਲੰਗਰ ਚੱਲੂਗਾ, ਪਰ ਉਹ ਕਹਿੰਦੇ ਵੀ ਅਸੀਂ ਨੇ ਪਿੰਡਾਂ ਚੋਂ ਜਾ ਕੇ ਇਕੱਠਾ ਕਰਕੇ ਲੈ ਕੇ ਆਏ ਰਾਸ਼ਨ ਪਾਣੀ, ਵੀ ਸਾਨੂੰ ਲੰਗਰ ਲਾਉਣ ਦਿਓ।
ਹਾਂਜੀ। ਹੂੰ ਠੀਕ ਹੈ ਜੀ, ਠੀਕ ਹੈ ਜੀ,
ਅਸੀਂ ਫਿਰ ਉਹਨੂੰ ਕਹਿੰਦਾ ਵੀ ਕੋਈ ਗੱਲ ਨਹੀਂ, ਤੁਸੀਂ ਆਪਣਾ ਲੰਗਰ ਲਾਉਣਾ ਤੁਸੀਂ ਲਾ ਲਓ, ਕੋਈ ਚੱਕਰ ਨਹੀਂ। ਲੰਗਰ ਦਾ ਕੀ ਹੈਗਾ, ਜੇ ਕੋਈ ਸਾਡੇ ਸਹਿਯੋਗ ਦੀ ਲੋੜ ਪਊਗੀ ਕਮੇਟੀ ਵੱਲੋਂ ਅਸੀਂ ਉਹਨਾਂ ਨੂੰ ਦੇਵਾਂਗੇ ਪੂਰਾ,
ਠੀਕ ਹੈ। ਹੂੰ ਠੀਕ ਹੈ। ਜਿਵੇਂ ਕਿ ਦੁਕਾਨਦਾਰਾਂ ਨੂੰ ਕੋਈ ਸਮੱਸਿਆ ਆਊਗੀ ਤਾਂ ਉਹਨਾਂ ਦਾ ਮਤਲਬ ਹੈਲਪ ਕਰੋ।
ਉਹਨਾਂ ਦਾ ਹੱਲ ਕਰਾਂਗੇ, ਜਿੰਨੇ ਜੋ ਵੀ ਸਾਡੇ ਕਰਨ ਯੋਗ ਹੋਊ ਅਸੀਂ ਉਹ ਕਰਾਂਗੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਹਾਂਜੀ ਨਿਰਮਲ ਸਿੰਘ ਜੀ, ਕੀ ਕਹੋਗੇ? ਜਿਵੇਂ ਆਪਾਂ ਗੱਲ ਕਰੀਏ ਦੁਕਾਨਦਾਰਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਇਸ ਤੋਂ ਪਹਿਲਾਂ ਦੀ ਗੱਲ ਕਰੀਏ, ਜਿਵੇਂ ਕਿ ਜਗ੍ਹਾ ਜਗ੍ਹਾ ਤੇ ਪਾਣੀ ਸਾਰੇ ਪਾਸੇ ਭਰਿਆ ਹੋਇਆ ਸੀਗਾ, ਪਰ ਤੁਹਾਡੇ ਵੱਲੋਂ ਪ੍ਰਬੰਧ ਜਿਹੜੇ ਕੀਤੇ ਗਏ ਨੇ, ਕੀ ਕਹੋਗੇ?
ਬਿਲਕੁਲ ਜੀ, ਬਿਲਕੁਲ ਜੀ।
ਜਿਵੇਂ ਕਿ ਜੇ ਅੱਗੇ ਹੋਰ ਸਮੱਸਿਆਵਾਂ ਕੋਈ ਦੁਕਾਨਦਾਰਾਂ ਨੂੰ ਆਉਣਗੀਆਂ ਤਾਂ ਉਹ ਵੀ ਹੱਲ ਕਰੋਗੇ ਜੀ?
ਦੇਖੋ ਜੀ, ਹੋਰ ਸਮੱਸਿਆ ਕੋਈ ਆਉਂਦੀ ਆ, ਉਹ ਸਾਰੀ ਕਮੇਟੀ ਰਲ ਮਿਲ ਕੇ ਸਾਰੇ ਹੱਲ ਕਰਾਂਗੇ। ਦੇਖੋ, ਬਿਜਲੀ ਦਾ ਪ੍ਰਬੰਧ ਹੋ ਗਿਆ, ਲੰਗਰ ਦਾ ਪ੍ਰਬੰਧ ਹੋ ਗਿਆ, ਤੇ ਨੰਬਰ ਦੇਖੋ ਆ ਇੱਧਰ ਮਿੱਟੀ ਪਾਣੀ ਵਾਲਾ ਸੀ, ਇਹ ਮਿੱਟੀ ਪਾ ਕੇ ਇਹ ਸਾਰਾ ਸਾਫ਼ ਕਰਤਾ ਜੀ।
ਹੂੰ ਠੀਕ ਹੈ, ਮਤਲਬ ਕਿਸੇ ਤਰ੍ਹਾਂ ਦੀ ਦੁਕਾਨਦਾਰਾਂ ਨੂੰ ਕੋਈ ਸਮੱਸਿਆ ਨਹੀਂ ਆਊਗੀ।
ਹਾਂਜੀ, ਨਹੀਂ ਹੋਊ ਜੀ, ਨਹੀਂ
ਠੀਕ ਹੈ। ਤੇ ਹੋਰ ਕੀ ਕਹੋਗੇ, ਮਤਲਬ ਜਿਵੇਂ ਕਿ ਜਿਹੜੇ ਦੁਕਾਨਦਾਰ ਨੇ ਕੋਈ ਜਿਹਨੇ ਦੁਕਾਨਾਂ ਦਿੰਦੀਆਂ ਕੱਟ ਗਈਆਂ ਸਾਰਿਆਂ ਦੀਆਂ,
ਹੋਊ। ਕੱਟ ਕੇ ਦੇਤੀ ਬਸ, ਜਾਣੀ ਕਿ ਥੋੜੀ ਹੀ ਬਚੀ ਹੈ ਜੀ, ਸਾਰੀ ਹੋ ਗਈ।
ਸਾਰੀ ਹੋ ਗਈ।
ਹਾਂਜੀ ਹਾਂ।
ਠੀਕ ਹੈ। ਦੁਕਾਨਦਾਰਾਂ ਤੋਂ ਮਤਲਬ ਇਸ ਵਾਰ ਕੋਈ ਨਜਾਇਜ਼ ਪੈਸਾ ਤਾਂ ਨਹੀਂ ਲਿਆ ਗਿਆ?
ਨਹੀਂ, ਕੋਈ ਨਜਾਇਜ਼ ਨਹੀਂ ਲਿਆ ਗਿਆ। ਖੁਸ਼ ਹੋ ਕੇ ਸਾਰਿਆਂ ਨੇ ਪੈਸੇ ਦਿੱਤੇ ਆ।
ਹੂੰ
ਅੱਛਾ, ਸ- ਇਹਨਾਂ ਨੂੰ ਸਭ ਨੂੰ ਇਹ ਕਿਹਾ ਗਿਆ ਵੀ ਜੇ ਕੋਈ ਸੋਤੋਂ ਆ ਕੇ ਫਾਲਤੂ ਕੋਈ ਝੂਟਿਆਂ ਨੂੰ ਕਹਿੰਦਾ ਹੈ, ਕੋਈ ਖਾਣ ਨੂੰ ਮੰਗਦਾ ਹੈ, ਕੋਈ ਜੇ ਸਾਡਾ ਕਮੇਟੀ ਮੈਂਬਰ ਹੈ, ਵੀ ਫ੍ਰੀ ਕਿਸੇ ਨੂੰ ਨਹੀਂ ਦੇਣਾ, ਸਭ ਤੋਂ ਪੈਸਾ ਲੈਣਾ।
ਹੂੰ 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 ਸਮਝ ਗਈ ਗੱਲ ਵੀ।
ਹਾਂ, ਜਦੋਂ ਆਪਾਂ ਹਾਂ ਹਾਂ ਨਜਾਇਜ਼ ਨਾ ਲਵੇ।
ਠੀਕ ਹੈ, ਵੀ ਕੋਈ ਵੀ ਕੋਈ ਨਜਾਇਜ਼ ਨਾ ਲਵੇ ਇੱਕ ਠੀਕ।
ਹਾਂ, ਜਦੋਂ ਆਪਾਂ ਦੇਖੋ ਕਿਸੇ ਨੂੰ ਕੋਈ ਮੁੱਲ ਚੀਜ਼ ਹੀ ਦਿੱਤੀ, ਕੋਈ ਠੇਕੇ ਤੇ ਦਿੱਤੀ, ਜੇ ਆਪਾਂ ਉਹਨੂੰ ਬਾਰ-ਬਾਰ ਜਾ ਕੇ ਤੰਗ ਕਰੀਏ, ਗਲਤ ਆ।
ਹੂੰ ਹੂੰ ਬਿਲਕੁਲ ਬਿਲਕੁਲ।
ਹਾਂ, ਇਹ ਸਾਡੀ ਕਮੇਟੀ ਵੱਲੋਂ ਪੱਕਾ ਫੈਸਲਾ ਲਿਆ ਗਿਆ ਜੀ।
ਠੀਕ ਹੈ ਜੀ। ਸੋ ਦਰਸ਼ਕੋ, ਆਪਾਂ ਪੂਰੀ ਕਮੇਟੀ ਮੈਂਬਰਾਂ ਦੇ ਨਾਲ ਗੱਲਬਾਤ ਜਿਹੜੀ ਕੀਤੀ ਆ, ਉਹਨਾਂ ਨੇ ਦੱਸਿਆ ਵੀ ਜਿਹੜੇ ਪ੍ਰਬੰਧ ਪੁਖਤਾ ਪ੍ਰਬੰਧ ਨੇ ਜਿਹੜੇ ਮੇਲੇ ਦੇ ਵਿੱਚ ਲਗਾਤਾਰ ਕੀਤੇ ਜਾ ਰਹੇ ਨੇ। ਜੇ ਕੋਈ ਹੋਰ ਵੀ ਕਿਸੇ ਤਰ੍ਹਾਂ ਦੀ ਮੁਸ਼ਕਲ ਸਮੱਸਿਆਵਾਂ ਆਉਣਗੀਆਂ ਤਾਂ ਉਹਨਾਂ ਦਾ ਹੱਲ ਕੀਤਾ ਜਾਊਗਾ। ਤੁਸੀਂ ਜੁੜੇ ਹੋ ਆਈਪੀਐਨ ਦੇ ਨਾਲ।